ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ, ਤੇ ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ। ਬਹੁਤ ਟਾਈਮ ਬਾਅਦ ਮਿੱਤਰੋ ਅੱਜ ਵੀਡੀਓ ਬਣਾਉਣ ਲੱਗੇ ਆਪਾਂ, ਬਹੁਤ ਗੈਪ ਪੈ ਗਿਆ ਆਪਣਾ ਯਾਰ, ਉਹ ਚੀਜ਼ ਲਈ ਸੌਰੀ, ਕਿਉਂਕਿ ਤੁਸੀਂ ਵੀ ਬਹੁਤ ਉਡੀਕ ਕਰ ਰਹੇ ਹੋਵੋਗੇ ਆਪਣੀ ਵੀਡੀਓ ਦੀ। ਤੇ ਮਿੱਤਰੋ ਬਹੁਤ ਜ਼ਿਆਦਾ ਲੇਟ ਹੋ ਗਈ ਵੀਡੀਓ ਨੂੰ, ਕੋਈ ਚੱਕਰ ਨਹੀਂ, ਪਰ ਹੁਣ ਆਪਾਂ ਲਗਾਤਾਰ ਵੀਡੀਓ ਪਾਇਆ ਕਰਾਂਗੇ, ਬਸ ਤੁਸੀਂ ਪਿਆਰ ਤੇ ਸਪੋਰਟ ਬਣਾਈ ਰੱਖਿਆ ਕਰਿਓ ਮਿੱਤਰੋ। ਤੇ ਤੁਹਾਨੂੰ ਜਿਵੇਂ ਕਿ ਪਤਾ ਹੀ ਆ, ਪਹਿਲਾਂ ਆਪਾਂ ਇਹਦੇ ਟਾਕਿਆਂ ਟੂਕਾਂ 'ਚ ਸਪੀਕਰ ਲਾਏ ਸੀ ਮਿੱਤਰੋ, ਬਹੁਤ ਘੈਂਟ ਵੀ ਰਿਸਪੌਂਸ ਦਿੱਤਾ ਤੁਸੀਂ ਉਹ ਵੀਡੀਓ ਦੇ ਉੱਤੇ, ਤੇ ਉਹਦੇ ਲਈ ਧੰਨਵਾਦ ਸਾਰਿਆਂ ਦਾ। ਤੇ ਹੁਣ ਮਿੱਤਰੋ ਆਪਾਂ ਅੱਜ ਲੱਗੇ ਹਾਂ ਆਪਣੀ ਰਾਣੀ ਦਾ ਇੱਕ ਸੱਪ ਨਿਕਲਿਆ ਨਵਾਂ, ਉਹ ਸੈੱਟ ਕਰਨ ਲੱਗੇ ਹਾਂ। ਉਹ ਕੈਮਰੇ ਨੇ ਦਿਖਾਉਣਾ, ਸਭ ਕੁਝ ਪੱਟਤਾ ਮਿੱਤਰੋ, ਕਿਉਂਕਿ ਮਿੱਤਰੋ ਆਪਾਂ ਹੁਣ ਇਹਦਾ ਕਰਨਾ ਕੋਈ ਪੱਕਾ ਜੁਗਾੜ। ਇਹਦੇ ਵਿੱਚ ਯਾਰ ਚੂਹੇ ਵੜਦੇ ਨੇ, ਆਹ ਦੇਖੋ ਕਿਵੇਂ ਟੁੱਕੀ ਪਈ ਹੈ ਸਾਰੀ ਰੂੰ ਜਿਹੜੀ ਮੇਰੀ ਗੁੱਦ ਵਿੱਚ ਰੱਖੀ ਹੁੰਦੀ ਆ। ਨਾਲ ਹੁਣ ਆਪਾਂ ਇੱਕ ਤਾਂ ਮੇਨ ਕਾਰਨ ਇਹਦਾ ਗੁੱਦ ਰੱਖਣੀ ਬੰਦ ਕਰ ਦੇਣੀ, ਇਹਦੇ ਵਿੱਚ ਗੁੱਦ ਨਹੀਂ ਰੱਖਿਆ ਕਰਨੀ ਹੁਣ ਆਪਾਂ। ਤੇ ਹੁਣ ਆਪਾਂ ਜਿਹੜੇ ਤਾਰਾਂ ਤੂਰਾਂ ਪੱਟੀਆਂ ਨੇ ਇਹਦੀਆਂ ਆਪਣੀ ਗੱਡੀ ਦੀਆਂ, ਉਹ ਸਾਰੀਆਂ ਇੱਧਰ ਕੱਢ ਲਈਏ ਸਾਈਡ 'ਤੇ। ਤੇ ਆਹ ਗੱਤੇ ਵਾਲੀ ਫੱਟੀ ਵੀ ਪੱਟ ਲਈ ਆਪਾਂ ਮਿੱਤਰੋ, ਜਿਹਦੇ ਉੱਤੇ ਆਹ ਪਿਆ ਸੀਗਾ ਆਪਣਾ ਫੱਟਾ, ਇਹ ਵੀ ਪੱਟਤੀ। ਤੇ ਹੁਣ ਇੱਧਰਲੀ ਸਾਈਡ ਵਾਲੀ ਪੱਟਦੇ ਹਾਂ, ਕਿਉਂਕਿ ਆਪਾਂ ਆਹ ਨੇ ਜਿਹੜੇ ਗੱਤੇ ਇਹ ਲਾਹੁਣੇ ਨੇ ਮਿੱਤਰੋ ਥੱਲੇ ਥੱਲੇ ਲਾਹ ਕੇ ਇਹਨਾਂ ਦੇ ਥੱਲੋਂ ਵਿੱਚੋਂ ਕੱਪੜਾ ਕੁੱਪੜਾ ਮਾਰ ਕੇ ਫੇਰ ਜੋੜਾਂਗੇ ਇਹਨਾਂ ਨੂੰ ਇੱਥੇ। ਆਹ ਦੇਖੋ ਮਿੱਟੀ ਕਿਵੇਂ ਭਰੀ ਪਈ ਆ ਇੱਥੇ, ਸਾਰੇ ਤੇ ਕੱਪੜਾ ਮਾਰ ਕੇ ਫੇਰ ਲਾਵਾਂਗੇ ਇਹਨੂੰ ਇੱਥੇ। ਤੇ ਨਾਲੇ ਤਾਂ ਇੱਥੋਂ ਸਫਾਈ ਹੋ ਜੂ, ਨਾਲੇ ਜੇ ਚੂਹਾ ਚਾਹਾ ਹੋਇਆ ਕੋਈ ਕੋਈ ਵੀ ਆਪਾਂ ਨੂੰ ਘਾਟ ਵਾਧ ਦਿਖੀ, ਆਪਾਂ ਓਕੇ ਕਰਕੇ ਫੇਰ ਹੀ ਲਾਵਾਂਗੇ ਇੱਥੇ। ਹੁਣ ਮਿੱਤਰੋ ਇਹ ਚੀਜ਼ ਪੱਟ ਲਈਏ। ਤੇ ਉਸ ਚੀਜ਼ ਲਈ ਮਿੱਤਰੋ ਸੌਰੀ, ਬਹੁਤ ਬਹੁਤ ਜ਼ਿਆਦਾ ਸੌਰੀ ਵੀ ਮੈਂ ਵੀਡੀਓ ਨਹੀਂ ਪਾ ਸਕਿਆ, ਪਰ ਕੋਈ ਨਹੀਂ, ਹੁਣ ਆਪਾਂ ਮਿੱਤਰੋ ਰੈਗੂਲਰ ਵੀਡੀਓ ਪਾਇਆ ਕਰਾਂਗੇ। ਆਹ ਪੱਟ ਲਈਏ ਗੋਲਾ ਆਪਣਾ, ਗੋਲਾ ਪੱਟ ਦਈਏ ਤੇ ਕੰਮ ਹੁਣ ਪੱਕਾ ਹੀ ਕਰਾਂਗੇ ਮਿੱਤਰੋ। ਤੇ ਬਾਕੀ ਮਿੱਤਰੋ ਤੁਹਾਡੀ ਸਾਰਿਆਂ ਦੀ ਬਹੁਤ ਡਿਮਾਂਡ ਆ ਰਹੀ ਆ ਵੀ ਸਟੀਅਰਿੰਗ ਸਟੀਅਰਿੰਗ ਚੇਂਜ ਕਰੋ, ਇਹਦਾ ਸਟੀਅਰਿੰਗ ਵੀ ਮਿੱਤਰੋ ਹੁਣ ਚੇਂਜ ਕਰਾਂਗੇ। ਤੇ ਮੈਂ ਕਰੀ ਆ ਗੱਲਬਾਤ ਕਈ ਜਗ੍ਹਾ 'ਤੇ, ਹੁਣ ਮੈਨੂੰ ਮਿਲਣ ਦੀ ਦੇਰ ਆ ਵਾ, ਜਦੋਂ ਮਿਲ ਗਿਆ ਆਪਾਂ ਉਦੀ ਕਰ ਲੈਣਾ। ਦੇਖਦੇ ਨਹੀਂ ਇੱਕ ਅੱਧੇ ਦਿਨ ਤੱਕ ਆਪਾਂ ਔਡਰ ਕਰ ਦੇਣਾ, ਆਈ ਜਾਣਾ। ਨਹੀਂ ਜੇ ਨਾ ਵੀ ਮਿਲਿਆ ਯਾਰ, ਹੁਣ ਆਪਾਂ ਬਾਹਲਾ ਉਹ ਨਹੀਂ ਕਰ ਸਕਦੇ, ਹੁਣ ਆਪਾਂ ਨਵਾਂ ਹੀ ਮੰਗਾ ਲੈਣਾ, ਕਿਉਂਕਿ ਤੁਹਾਡੇ ਭਰਾਵਾਂ ਕਰਕੇ ਹੀ ਆਪਾਂ ਜੋ ਕੁਛ ਵੀ ਆ। ਤੇ ਵੱਧ ਤੋਂ ਵੱਧ ਪਿਆਰ ਤੇ ਸਪੋਰਟ ਬਣਾ ਕੇ ਰੱਖਿਆ ਕਰੋ ਮਿੱਤਰੋ। ਤੇ ਕਿਉਂਕਿ ਮਿੱਤਰੋ ਹੁਣ ਤੁਹਾਨੂੰ ਵੀ ਪਤਾ ਗਰਮੀ ਬਹੁਤ ਆ, ਫਿਰ ਤਾਂ ਮੈਂ ਵੀ ਵੀਡੀਓ ਹੋਰ ਬਣਾਵਾਂ ਜੇ ਤੁਸੀਂ ਵੱਧ ਤੋਂ ਵੱਧ ਪਿਆਰ ਤੇ ਸਪੋਰਟ ਬਣਾਵੋ। ਚਲੋ ਮਿੱਤਰੋ ਹੁਣ ਆਪਾਂ ਇਹਦੇ ਲੋਕ ਲੂਕ ਸਾਰੇ ਇਕੱਠੇ ਕਰਕੇ ਇੱਧਰ ਸਾਈਡ 'ਤੇ ਰੱਖ ਲਏ, ਹੁਣ ਆਪਾਂ ਆਹ ਪੱਟ ਲਈਏ। ਇਹ ਜਿਵੇਂ ਕਿ ਉਹ ਤਾਂ ਤੁਹਾਨੂੰ ਨੋਰਮਲ ਸਾਰਿਆਂ ਨੂੰ ਪਤਾ ਹੀ ਆ ਵੀ ਜਿਹੜੇ ਆਹ ਗੱਤਾ ਗਾ ਆਪਣਾ ਫੱਟਾ ਸਪੀਕਰਾਂ ਵਾਲਾ, ਇਹ ਸਪੀਕਰਾਂ ਵਾਲਾ ਫੱਟਾ, ਇੱਥੇ ਫੱਟੀਆਂ ਲਾਈਆਂ ਹੋਈਆਂ ਨੇ, ਜਿਵੇਂ ਇੱਧਰ ਫੱਟੀ ਲੱਗੀ ਵੀ ਆ, ਐਂ ਫੱਟੀ ਲੱਗੀ ਵੀ ਸੀ ਇੱਧਰ ਵੀ, ਉਹ ਫੱਟੀ ਇੱਥੇ ਕਸੀ ਵੀ ਸੀ। ਆਹ ਦੇਖੋ ਆਹ ਜਗ੍ਹਾ 'ਤੇ ਉਹ ਆਪਾਂ ਖੋਲ੍ਹਤੀ ਹੁਣ ਫੱਟੀ, ਤੇ ਫੱਟਾ ਆਪਾਂ ਥੱਲੇ ਲਾ ਲਿਆ ਹੁਣ। ਹੁਣ ਆਪਾਂ ਆ ਇੱਧਰਲਾ ਪੱਟ ਲਿਆ, ਇਦੋਂ ਬਾਅਦ ਆਪਾਂ ਆਹ ਫੱਟੀ ਖੋਲ੍ਹਦੇ ਹਾਂ ਤੇ ਆਹ ਕੱਢ ਦਾਂਗੇ ਵਿੱਚੋਂ ਇਹਦਾ। ਆਹ ਕੱਢ ਕੇ ਫੇਰ ਸਫਾਈ ਕਰਾਂਗੇ ਹੁਣ ਮਿੱਤਰੋ ਇਹਦੀ, ਕਿਉਂਕਿ ਪਿਛਲੀ ਵਾਰ ਆਪਾਂ ਮੂਹਰੋਂ ਮੂਹਰੋਂ ਤਾਂ ਸਾਰਾ ਪੱਟ ਕੇ ਕਰਤੀ ਸੀ, ਆਹ ਨਹੀਂ ਸੀ ਪੱਟੇ ਇਕੱਲੇ। ਇਹ ਵੀ ਹੁਣ ਆਪਾਂ ਪੱਟ ਕੇ ਹੀ ਸਾਫ਼ ਕਰਾਂਗੇ ਸਾਰੇ ਮਿੱਤਰੋ। ਤੇ ਉਦੋਂ ਬਾਅਦ ਫਿਰ ਦੇਖਦੇ ਹਾਂ, ਸ਼ਾਇਦ ਮਿੱਤਰੋ ਮੂਹਰੋਂ ਏਸੀ ਵਾਲਾ ਵੀ ਪੱਟਣਾ ਪੈ ਜੇ ਆਪਾਂ ਨੂੰ, ਕੋਇਲ ਵਗੈਰਾ ਜਾਂ ਜਿਹੜਾ ਆਪਣਾ ਬਲੋਰ ਹੁੰਦਾ ਏਸੀ ਦਾ ਮੂੰਹ ਨੂੰ ਬਲੋਰ, ਮਤਲਬ ਕਿ ਪੱਖੇ ਹੁੰਦੇ ਨੇਗੇ ਅੰਦਰ ਜਿਹੜਾ ਲੱਗਿਆ ਹੋਇਆ, ਜਿਹੜਾ ਆਪਾਂ ਪੱਖਾ ਲਾਉਂਦੇ ਹੁੰਦੇ ਹਾਂ, ਉਹ ਪੱਖੇ ਟਾਈਪ ਇੱਕ ਪੱਖਾ ਲੱਗਿਆ ਹੁੰਦਾ ਜਿਹੜਾ ਏਸੀਆਂ ਦੇ ਵਿੱਚ ਲੱਗਿਆ ਹੁੰਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਗੱਡੀਆਂ ਦਾ, ਜਿਹੜੇ ਵੀਰ ਕੰਮਕਾਰ ਕਰਦੇ ਨੇ ਗੱਡੀਆਂ ਦਾ ਉਹਨਾਂ ਨੂੰ ਤਾਂ ਖਾਸ ਕਰਕੇ ਪ੍ਰੋਪਰ ਪਤਾ ਹੀ ਹੋਊ। ਜਿਹੜੇ ਨਹੀਂ ਕਰਦੇ ਉਹਨਾਂ ਨੂੰ ਆ ਵੀ ਉਹਦੇ ਵਿੱਚ ਗੋਲ ਚੱਕਰੀ ਲੱਗੀ ਹੁੰਦੀ ਹੈ ਇੱਕ, ਉਹ ਹਵਾ ਬਣਾ ਬਣਾ ਕੇ ਗਾਹਾਂ ਭੇਜ ਦਿੰਦੀ ਆ। ਉਹਦੇ ਵਿੱਚ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਉਹਦੇ ਵਿੱਚ ਚੂਹਾ ਮਰਿਆ ਮੁਰਿਆ ਹੈਗਾ, ਕਿਉਂਕਿ ਗੱਡੀ ਦੇ ਵਿੱਚ ਉਹ ਬਹੁਤ ਗੰਦੀ ਸਮੈਲ ਮਾਰ ਰਹੀ ਆ ਮਿੱਤਰੋ, ਬੈਠਿਆ ਨਹੀਂ ਜਾਂਦਾ ਹੁਣ ਤਾਂ। ਤਾਂ ਕਰਕੇ ਹੁਣ ਆਪਾਂ ਅੱਜ ਪੱਟ ਪਟਈ ਇਹਦਾ ਸ਼ੁਰੂ ਕਰਤਾ। ਤੇ ਅੱਜ ਮਿੱਤਰੋ ਕੰਮ ਤੋਂ ਆਪਣੀ ਛੁੱਟੀ ਕਰੀ ਵੀ ਸੀ, ਕਿਉਂਕਿ ਅੱਜ ਮੇਰਾ ਪੇਪਰ ਸੀ। ਤੇ ਨਾਲੇ ਤਾਂ ਆਪਣਾ ਚਲੋ ਪੇਪਰ ਹੋ ਗਿਆ, ਨਾਲੇ ਆਪਾਂ ਇਹ ਫਾਇਦਾ ਕਰ ਲੈਂਦੇ ਹਾਂ ਆਪਣਾ ਅੱਜ ਦਾ। ਤੇ ਬਾਕੀ ਮਿੱਤਰੋ ਸਾਰਿਆਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਮੇਰੇ ਭਰਾਵਾਂ ਨੂੰ, ਜਿਨ੍ਹਾਂ ਨੇ ਆਪੋ ਆਪਣੀਆਂ ਗੱਡੀਆਂ ਰਬਿੰਗ ਕਰਾਉਣੀਆਂ ਨੇ, ਡਿਟੇਲਿੰਗ ਕਰਾਉਣੀਆਂ ਨੇ ਜਾਂ ਵਾਸ਼ਿੰਗ ਵਗੈਰਾ ਕਰਾਉਣੀਆਂ ਨੇ, ਵੀ ਆਪਾਂ ਐਂ ਨਹੀਂ ਹੈਗਾ ਯਾਰ ਵੀ ਕੱਚਾ ਕੰਮ ਕਰਾਂਗੇ, ਪ੍ਰੋਪਰ ਗੱਡੀ ਵਾਸ਼ ਕਰਾਂਗੇ, ਇੰਜਣ ਉਂਜਣ ਪ੍ਰੋਪਰ ਐਂ ਕਲੀਨ ਕਰਕੇ ਦੇਵਾਂਗੇ, ਥੱਲੇ ਡੀਜ਼ਲ ਡੂਜ਼ਲ ਮਾਰ ਕੇ ਐਂ ਪੂਰਾ ਸਾਫ਼ ਸੁਥਰਾ, ਤੇ ਵਿੱਚੋਂ ਇੰਟੀਰੀਅਰ ਵਗੈਰਾ ਪੂਰਾ ਘੈਂਟ ਸਾਫ਼ ਸੁਥਰਾ ਕਰਕੇ ਦੇਵਾਂਗੇ, ਜਿੱਥੇ ਵੀ ਮਿੱਟੀ ਮੁੱਟੀ ਫਸੀ ਸਾਰਾ ਕੁਛ ਕੱਢ ਕੇ। ਰਬਿੰਗ ਤੁਹਾਨੂੰ ਪਤਾ ਹੀ ਆ ਵੀ ਬਸ ਆਪਾਂ ਕੰਮ ਹੀ ਇਹ ਕਰਦੇ ਹਾਂ ਸਪੈਸ਼ਲਿਸਟ, ਤਾਂ ਕਰਕੇ ਆਪਾਂ ਰਬਿੰਗ ਦੇ ਤਾਂ ਜਿੱਬ ਕੱਢ ਹੀ ਦੇਵਾਂਗੇ। ਤੇ ਵਾਸ਼ਿੰਗ ਵਗੈਰਾ ਦੀ ਵੀ ਆਪਾਂ ਮਿੱਤਰੋ ਚਿੱਬ ਕੱਢ ਦਾਂਗੇ। ਜੇ ਕਿਸੇ ਵੀ ਭਰਾ ਨੇ ਮੇਰੇ ਨੇ ਗੱਡੀ ਰਬਿੰਗ, ਡਿਟੇਲਿੰਗ ਤੇ ਵਾਸ਼ਿੰਗ ਵਗੈਰਾ ਕਰਾਉਣੀ ਹੋਵੇ ਤਾਂ ਜ਼ਰੂਰ ਕੰਟੈਕਟ ਕਰਿਓ ਮਿੱਤਰੋ। ਤੇ ਸਮਾਨ ਆਪਾਂ ਲੈ ਆਂਦਾ ਹੁਣ ਆਪਾਂ ਮਿੱਤਰੋ ਆਪਣਾ ਰੱਬ ਦੀ ਕਿਰਪਾ ਨਾਲ ਵੀ ਚਲੋ ਆਪਣੇ ਜਿਹੜੇ ਭਰਾ ਆਪਾਂ ਨੂੰ ਕੰਮਕਾਰ ਜਿਨ੍ਹਾਂ ਨਾਲ ਆਪਾਂ ਲੱਗੇ ਵੇ ਆ, ਉਹ ਵੀ ਵਧੀਆ ਸਪੋਰਟ ਕਰਦੇ ਨੇ। ਐਂ ਨਹੀਂ ਹੈਗਾ ਵੀ ਉਹ ਐਂ ਕਹਿੰਦੇ ਨੇ ਵੀ ਤੂੰ ਆਪਦਾ ਕੰਮ ਤੋਰਨ ਲੱਗ ਗਿਆ, ਹੁਣੀ ਐਂ ਕਰਨ ਲੱਗ ਗਿਆ। ਉਹ ਭਰਾਵਾਂ ਦੀ ਚਲੋ ਆਪਾਂ ਨੂੰ ਵਧੀਆ ਸਪੋਰਟ ਆਈ, ਐਂ ਨਹੀਂ ਹੈਗਾ ਵੀ ਉਹ ਕਰਦੇ ਨੇਗੇ। ਤਾਂ ਕਰਕੇ ਆਪਾਂ ਮਿੱਤਰੋ ਨਾਲ ਨਾਲ ਹੀ ਆਪਣਾ ਕੰਮ ਤੋਰਨਾ ਸ਼ੁਰੂ ਕਰ ਦਿੰਦੇ ਹਾਂ ਹੁਣ ਤੋਂ ਹੀ, ਕਿਉਂਕਿ ਜਿਵੇਂ ਕਹਿਣਾ ਕਿ ਹੁਣ ਤੋਂ ਪੈਰ ਚੱਕਾਂਗੇ ਤਾਂ ਹੀ ਆਪਣਾ ਅੱਗੇ ਵਧਣਾ ਸਿਸਟਮ। ਚਲੋ ਗੱਲਾਂ ਬਾਤਾਂ ਬਹੁਤੀਆਂ ਨਹੀਂ ਮਾਰਦੇ, ਹੁਣ ਆਪਾਂ ਕਰਦੇ ਹਾਂ ਸਿਸਟਮ ਸ਼ੁਰੂ ਅੱਗੇ। ਲਓ ਜੀ ਮਿੱਤਰੋ, ਪੱਟ ਤੇ ਦੋਨੇ ਸਾਈਡਾਂ ਵਾਲੇ ਇਹ। ਇਦੋਂ ਬਾਅਦ ਆਪਾਂ ਸੀਟ ਵੀ ਪੱਟਤੀ ਮਿੱਤਰੋ, ਜਿਹੜੀ ਆਹ ਟੂ ਵਾਲੀ ਸੀਟ ਹੁੰਦੀ ਆ, ਇਹਦੇ ਇੱਥੋਂ ਨਟ ਖੋਲ੍ਹ ਕੇ ਆਹ ਪੱਤੀਆਂ ਤੋਂ ਉਹ ਵਾਲੇ ਨਟ ਲੱਗੇ ਵੀ ਸੀ ਇਹਦੇ ਪੇਚਕਸ ਵਾਲੇ, ਉਹ ਨਟ ਆਪਾਂ ਉੱਥੇ ਹੀ ਕੱਸਤੇ, ਕਿਉਂਕਿ ਮਿੱਤਰੋ ਉਹ ਹੋ ਜਾਂਦੇ ਨੇ ਨਟ ਗੁੰਮ ਗੁੰਮ ਜਾਂਦੇ ਨੇ ਕਈ ਵਾਰ, ਤਾਂ ਕਰਕੇ ਆਪਾਂ ਉੱਥੇ ਹੀ ਕੱਸਤੇ। ਤੇ ਹੁਣ ਮਿੱਤਰੋ ਜਿਹੜੀ ਆਪਣੀਆਂ ਉਧਰੋਂ ਤਾਰਾਂ ਆਉਂਦੀਆਂ ਨੇ ਮੂਹਰਲੀਆਂ, ਉਹ ਆਪਾਂ ਜਦੋਂ ਤੁਹਾਨੂੰ ਪਤਾ ਪਹਿਲਾਂ ਪੱਟੀ ਸੀ ਗੱਡੀ, ਉਦੋਂ ਤਾਂ ਸਾਰੀਆਂ ਉਧਰੋਂ ਆਉਂਦੀਆਂ ਆਉਂਦੀਆਂ ਤਾਂ ਟੇਪ ਕਰ ਲਿਆਂਦੀਆਂ ਸੀ, ਪਰ ਉਦੋਂ ਗਾਹਾਂ ਆਪਾਂ ਟੇਪ ਨਹੀਂ ਸੀ ਪਾਈ, ਕਿਉਂਕਿ ਆਹ ਪੱਟੀ ਨਹੀਂ ਸੀ ਆਪਾਂ ਉਦੋਂ ਉਦੋਂ ਇਹਦੇ ਵਿੱਚ ਤਾਰ ਕੋਈ ਉੱਤੇ ਫਿਰਦੀ ਕੋਈ ਥੱਲੇ। ਹੁਣ ਸਾਰੀਆਂ ਇੱਕ ਬਰਾਬਰ ਕਰਕੇ ਇਹਨਾਂ 'ਤੇ ਟੇਪ ਲਪੇਟ ਲਪੇਟ ਕੇ ਗੁੱਥੇ ਹੀ ਆਉਣ ਦਾਂਗੇ ਹੁਣ ਸਾਰਾ ਪਿੱਛੇ ਨੂੰ। ਤੇ ਨਾਲੇ ਜਿਹੜੀ ਆਪਣੀ ਇੱਧਰੋਂ ਡਿੱਗੀ ਵਾਲੀ ਲਾਈਟ ਦੀ ਤਾਰ ਜਾਂਦੀ ਆ, ਉਹ ਆਹ ਤਾਰਾਂ ਦੇ ਨਾਲ ਇਕੱਠੀ ਕਰ ਦਾਂਗੇ, ਜਿਹੜੀਆਂ ਇਹਦੀਆਂ ਪਹਿਲਾਂ ਤਾਰਾਂ ਆਉਂਦੀਆਂ ਨੇਗੀਆਂ ਓਰੀਜਨਲ, ਉਹਨਾਂ ਤਾਰਾਂ ਦੇ ਨਾਲ ਦੀ ਕੱਢ ਦਾਂਗੇ ਸਾਰੀ। ਤੇ ਇੱਥੇ ਆ ਜੂ ਉਹ ਤਾਰ, ਫਿਰ ਇੱਥੇ ਇਹਦੇ ਤੱਕ ਲਪੇਟ ਲਿਆਵਾਂਗੇ। ਇੱਦੂ ਗਾਹਾਂ ਫਿਰ ਆਪਾਂ ਮਿੱਤਰੋ ਉਹ ਇਹਦੇ 'ਤੇ ਚਿਪਕੀ ਜਾਣੀ ਹੁੰਦੀ ਆ ਫੱਟੇ 'ਤੇ ਆ ਕੇ। ਤੇ ਹੁਣ ਆਪਾਂ ਉਧਰਲੀਆਂ ਤਾਰਾਂ ਦਾ ਗੁੱਸੇ ਤੇ ਲਪੇਟ ਲਿਆਈਏ ਤਾਰ ਸਾਰੀ, ਟੇਪ ਸਾਰੀ ਵੀ। ਮਿੱਤਰੋ, ਕਰੋ ਚੈੱਕ, ਹੁਣ ਫਿਟਿੰਗ ਸੋਹਣੀ ਜਿਹੀ ਲੱਗਦੀ ਹੈ। ਦੇਖੋ, ਸਾਰਾ ਸਿਸਟਮ ਓਕੇ ਕਲੀਅਰ ਜਾਊਗਾ, ਨਹੀਂ ਤਾਰਾਂ ਖੇਣੀਆਂ ਜਿਹੀਆਂ ਪਈਆਂ ਸੀ ਆਹ ਸਾਰੀਆਂ। ਹੁਣ ਤਿੰਨਾਂ ਦਾ ਪੁਆਇੰਟ ਰਹਿ ਗਿਆ ਆਪਣਾ ਬੂਫਰ ਦਾ, ਜਿੰਨੀਆਂ ਵੀ ਤਾਰਾਂ ਰਹਿ ਗਈਆਂ ਇਹ ਬੂਫਰ ਦੀਆਂ ਨੇ ਇਕੱਲੀਆਂ। ਸਪੀਕਰ ਵਾਲੀ ਤਾਰ ਆਪਾਂ ਇੱਧਰ ਕੱਢ ਲਈ ਅੱਡ ਇੱਕ, ਆਹ ਆ ਗਈ ਸਪੀਕਰਾਂ ਦੀ ਤਾਰ। ਤੇ ਜਿਹੜੀ ਆਹ ਵਾਲੀ ਆ ਗਈ, ਇਹ ਆ ਗਈ ਆਪਣੇ ਕੈਮਰੇ ਦੀ ਯਾਰ, ਆਹ ਦੇਖੋ। ਤੇ ਜਿਹੜੀਆਂ ਆਹ ਆ ਗਈ ਤਾਰ, ਆਹ ਵਾਲੀ ਆ ਰਹੀ ਆ, ਇਹ ਆ ਗਈ ਆਪਣੀ ਆਹ ਲਾਈਟ ਦੀ ਤਾਰ, ਆਹ ਜਿਹੜੀ ਲਾਉਣੀ ਹੈਗੀ ਆਪਾਂ ਉਹ ਫੱਟੇ ਤੇ। ਇਹ ਵੀ ਹਜੇ ਆਪਣੀ ਐਂ ਰੱਖੀ ਵੀ ਆ, ਕਿਉਂਕਿ ਉਦੋਂ ਆਪਾਂ ਨੂੰ ਪ੍ਰੋਪਰ ਥੱਲੇ ਕਰਕੇ ਇਹਦੇ ਵਿੱਚ ਸੈੱਟ ਕਰਕੇ ਲੁਕੋ ਕੇ ਜੇ ਉਦੋਂ ਬਾਅਦ ਇਹ ਸਿੱਧੀ ਫੱਟੇ ਦੇ ਉੱਤੇ ਚਪਕਾ ਦਾਂਗੇ। ਇਹ ਵੀ ਆਪਣੀ ਕਲੀਅਰ ਹੈ ਜਮਾਂ ਮਿੱਤਰੋ। ਬਸ ਹੁਣ ਮਿੱਤਰੋ ਆਪਣਾ ਰਹਿੰਦਾ ਹੈਗਾ ਇਕੱਲਾ ਆਹ ਸਾਫ ਸਫਾਈਆ ਕਰਨ ਵਾਲਾ ਤੇ ਇੱਧਰਲੀ ਤਾਰ ਰਹਿ ਗਈ ਸੈੱਟ ਕਰਨ ਵਾਲੀ, ਬਾਕੀ ਸਾਰੀ ਕਲੀਅਰ ਆ ਜਮਾਂ, ਆਲ ਓਕੇ, ਆਲ ਡਨ। ਤੇ ਬਾਕੀ ਹੁਣ ਆਹ ਚੀਜ਼ਾਂ ਪੱਟਣ ਨਾਲ ਆਪਾਂ ਨੂੰ ਆਹ ਵੀ ਅੰਦਰੂਨੀ ਵੀ ਚੀਜ਼ਾਂ ਪਤਾ ਲੱਗ ਗਿਆ। ਦੇਖੋ, ਇਹ ਤਾਂ ਵੈਸੇ ਮਿੱਤਰੋ ਆਪਾਂ ਉਹਦੀ ਫੜ ਲਈ ਸੀ ਇਹ ਚੀਜ਼ ਵੀ, ਜਾਣੀ ਅੰਦਰੋਂ ਇਹਦੀ ਡੈਂਟਿੰਗ ਹੋਈ ਵੀ ਆ ਗੱਡੀ ਦੀ, ਪਰ ਜਾਣੀ ਨਜਾਇਜ਼ ਨਹੀਂ ਕਰੀ ਵੀ, ਬਸ ਉਵੇਂ ਪੱਟੀ ਭਰ ਕੇ ਸਾਰੀ ਸ਼ੇਪ ਸੈੱਟ ਕਰਤੀ ਉਹਦੀ ਬਾਹਰੋਂ ਬਾਹਰਲੇ ਪਾਸਿਓਂ। ਦੇਖੋ, ਇੱਥੋਂ ਡੈਂਟਿੰਗ ਹੋਈ ਵੀ ਹੈ ਗੱਡੀ। ਇੱਧਰਲੇ ਪਾਸਿਓਂ ਢੋਲ ਮੈਂ ਚੈੱਕ ਕਰਦਾ, ਇੱਧਰੋਂ ਓਰੀਜਨਲ ਆ ਜਿੱਥੋਂ ਤੱਕ ਲੱਗ ਰਿਹਾ ਹਜੇ। ਬਾਕੀ ਇੱਧਰ ਥਾਂ ਵੀ ਹੈ ਨਹੀਂ ਇੰਨਾ ਆਪਾਂ ਨੂੰ ਵੀ ਪਤਾ ਲੱਗ ਜੇ। ਇੱਧਰ ਮਿੱਤਰੋ ਆਪਾਂ ਸਿਸਟਮ ਹੁਣ ਹੋਰ ਲਾਉਣ ਦੀ ਇਰਾਦਾ ਗਾ ਮੇਰਾ ਵੀ, ਸ਼ਾਇਦ ਇੱਕ ਦੋ ਦਿਨਾਂ 'ਚ ਆਪਾਂ ਉਹ ਸਿਸਟਮ ਕਰ ਦਾਂਗੇ। ਸ਼ਾਇਦ ਤੁਹਾਨੂੰ ਅਗਲੀ ਨੈਕਸਟ ਵੀਡੀਓ ਦੇ ਵਿੱਚ ਪਤਾ ਲੱਗੂਗਾ ਉਹ ਸਿਸਟਮ, ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਹੀ ਦਿਖਾਵਾਂਗੇ ਮਿੱਤਰੋ। ਤੇ ਕਰਨ ਦਾ ਇਰਾਦਾ ਹੁਣ ਦੇਖਦੇ ਹਾਂ, ਕਰਦੇ ਹਾਂ ਫਿਰ, ਤੇ ਤੁਹਾਨੂੰ ਨੈਕਸਟ ਵੀਡੀਓ 'ਚ ਹੀ ਦਿਖਾਵਾਂਗੇ ਉਹ ਸਿਸਟਮ ਆਪਾਂ ਕਰਨਾ ਕੀ ਆ। ਤੇ ਹੁਣ ਮਿੱਤਰੋ ਆਪਣਾ ਜਿਹੜਾ ਮੇਨ ਹੈਗਾ ਕੰਮ, ਆਹ ਦੇਖੋ, ਆਹ ਚੀਜ਼ ਹੁੰਦੀ ਹੈ ਜਿਹੜੀ ਨਾ, ਜਦੋਂ ਇਹਦਾ ਡੈਂਟਿੰਗ ਹੋਈ ਆ, ਆਹ ਚੀਜ਼ ਉਹਨੇ ਨਾਲ ਨਹੀਂ ਲਾਈ ਹੈਗੀ, ਇਹ ਇੱਥੇ ਲੱਗਣੀ ਸੀ ਇਹਦੇ ਨਾਲ ਵੀ। ਕੱਲ੍ਹ ਨੂੰ ਜੇ ਹੁਣ ਕੋਈ ਬਾਹਰਲੇ ਪਾਸਿਓਂ ਵੀ ਇਹ 'ਤੇ ਧੱਕਾ ਮਾਰੇ ਨਾ, ਇਹ ਛੇਤੀ ਹਿੱਲੇ ਨਾ। ਉਹਨੇ ਐਮ ਸੀ ਲਾ ਕੇ ਇਹਨੂੰ ਜੋੜਿਆ ਨਹੀਂ ਨਾਲ, ਕਿਉਂਕਿ ਹੁਣ ਅਸੀਂ ਤਾਂ ਚਲੋ ਮਿੱਤਰੋ ਆਪਾਂ ਤਾਂ ਕੰਮ ਕਰਦੇ ਆਂਗੇ, ਇਹ ਚੀਜ਼ ਦਾ ਆਪਾਂ ਨੂੰ ਪਤਾ ਹੁੰਦਾ ਗਾ ਵੀ ਕਿੱਥੇ ਕੀ ਕੁਛ ਹੈਗਾ, ਤੇ ਉਸ ਵੇਲੇ ਇਹ ਚੀਜ਼ ਉਹਨੇ ਕਰੀ ਨਹੀਂ। ਬਾਕੀ ਮੇਨ ਮਿੱਤਰੋ ਇੱਧਰੋਂ ਤਾਂ ਪਤਾ ਲੱਗ ਰਿਹਾ, ਜੇ ਇੱਧਰੋਂ ਡੈਂਟਿੰਗ ਹੋਈ ਹੁੰਦੀ ਤਾਂ ਇੱਥੋਂ ਕੋਈ ਨਾ ਕੋਈ ਚੀਜ਼ ਦਾ ਉੱਬੜ ਖਾਬੜ ਕਰੀ ਹੁੰਦੀ। ਇੱਧਰੋਂ ਚਾਦਰ ਜਮਾਂ ਸੀਲਡ ਦੀਆਂ ਸੀਲਡ ਪਈਆਂ ਨੇ, ਆਹ ਸੀਲਾਂ ਵੀ ਰੀਜਨਲ ਪਈਆਂ ਨੇ ਇੱਧਰੋਂ, ਸੀਲ ਆ ਵੀ ਰੀਜਨਲ ਇੱਧਰਲੀ ਵੀ, ਬਟ ਇੱਧਰਲੇ ਆਹ ਢੋਲ ਦੀ ਡੈਂਟਿੰਗ ਹੋਈ ਵੀ ਆ ਬਾਹਰਲੇ ਬਾਹਰਲੇ ਪਾਸੇ, ਯਾਨੀ ਮੇਜਰ ਨਹੀਂ, ਬਾਹਲੀ ਦੱਬ ਕੇ ਨਹੀਂ ਵੱਜੀ ਵੀ ਹੈਗੀ ਇਹ, ਪਰ ਆਹ ਚੀਜ਼ ਤੋਂ ਇਹ ਦੱਬ ਕੇ ਵੱਜੀ ਵੀ ਆ ਤਾਹਾਂ ਤਾਹਾਂ ਤੋਂ। ਆਹ ਅੰਦਰੋਂ ਵੀ ਹੋਈ ਵੀ ਆ ਇਹ ਡੈਂਟਿੰਗ, ਅੰਦਰੋਂ ਯਾਨੀ ਪਿਓਰ ਨਹੀਂ ਹੋਈ ਵੀ ਪ੍ਰੋਪਰ ਵਾਲੀ, ਹੋਈ ਵੀ ਜ਼ਰੂਰ ਆ। ਆਹ ਦੇਖੋ, ਆਹ ਢੋਲ ਦੀ ਇੱਧਰਲੇ ਦੀ ਸ਼ੇਪ ਕਿੱਦਾਂ ਗਈ ਅੰਦਰ ਜੇ ਨੂੰ, ਇੱਧਰਲੇ ਦੀ ਸ਼ੇਪ ਹੋਰ ਹਿਸਾਬ ਦੀ ਬਣੀ ਵੀ ਆ ਬਾਹਰ ਜੇ ਨੂੰ। ਇਹ ਚੀਜ਼ਾਂ ਦਾ ਯਾਨੀ ਬਹੁਤ ਉਹ ਹੁੰਦਾ ਗਾ। ਤੇ ਹੁਣ ਮਿੱਤਰੋ ਆਪਾਂ ਇਹਦੇ ਵਿੱਚ ਉਹ ਮਾਰ ਦਈਏ ਬੁਰਸ਼ ਬਰਸ਼ ਵਗੈਰਾ ਮਾਰ ਕੇ ਸਾਫ਼ ਕਰ ਦਈਏ ਪਿੱਛੋਂ, ਫਿਰ ਆਹ ਸਾਰਾ ਸਮਾਨ ਇਹਦੇ ਵਿੱਚ ਰੱਖ ਕੇ ਇਹਨੂੰ ਅੰਦਰ ਕਰ ਦਾਂਗੇ, ਕਿਉਂਕਿ ਵੀ ਹਨੇਰਾ ਹੋ ਚੁੱਕਿਆ, ਤੁਹਾਨੂੰ ਪਤਾ ਹੀ ਆ ਹੁਣ ਸ਼ਾਮ ਦਾ ਟਾਈਮ। ਵਿਊ ਚੈੱਕ ਕਰੋ ਮਿੱਤਰੋ, ਸਨਸੈਟ ਵਿਊ ਤੇ ਬਾਕੀ ਮਿੱਤਰੋ ਆਹ ਜ਼ਰੂਰ ਲਾਓ ਹੁਣ ਸਾਰੇ, ਕਿਉਂਕਿ ਤੁਹਾਨੂੰ ਪਤਾ ਗਰਮੀ ਦਾ ਟਾਈਮ ਆ, ਚਿੜੀਆਂ ਖਾਤਰ ਜ਼ਰੂਰ ਲਾਓ ਯਾਰ ਸਾਰੇ ਜਾਣੇ, ਕਿਉਂਕਿ ਜਦ ਆਪੋ ਆਪਾਂ ਆਪੋ ਆਪਣੇ ਘਰੇ ਪੈ ਜਾਂਦੇ ਹਾਂ ਜਦੋਂ ਸ਼ਾਮ ਨੂੰ ਏਸੀ ਲਾ ਕੇ, ਤਾਂ ਇਹਨਾਂ ਦਾ ਵੀ ਵਿਚਾਰੀਆਂ ਦੇ ਸਾਹ ਲੈਣਾ ਗਾ। ਜ਼ਰੂਰ ਲਾਓ ਸਾਰੇ ਜਾਣੇ ਭਰਾ ਬਣੇ ਯਾਰ। ਆਪਣਾ ਇੱਕ ਰਹਿੰਦਾ ਗਾ, ਇੱਕ ਉਹ ਵੀ ਲਾ ਦੇਣਾ ਹੁਣ ਆਪਾਂ ਇੱਕ ਅੱਧੇ ਦਿਨ ਤੱਕ। ਇੱਕ ਲਾ ਤਾ, ਇੱਕ ਰਹਿ ਗਿਆ, ਉਹ ਵੀ ਲਾਵਾਂਗੇ ਇੱਕ ਅੱਧੇ ਦਿਨ ਤੱਕ ਵੀ ਮਿੱਤਰੋ। ਤੇ ਜਿਹੜੀ ਆਪਣੀ ਕੈਮਰੇ ਵਾਲੀ ਤਾਰ ਆਉਂਦੀ ਸੀ ਇਹਦੇ ਨਾਲ ਨਾਲ ਦੇਖੋ, ਉਹ ਵੀ ਆਪਾਂ ਲਾਈਟ ਦੇ ਵਿੱਚ ਦੀ ਕੱਢ ਲਈ। ਇੱਥੋਂ ਦੀ ਲੰਘਦੀ ਸੀ ਪਹਿਲਾਂ, ਤੁਸੀਂ ਦੇਖੀ ਹੋਈ ਆ। ਤੇ ਇੱਥੋਂ ਦੀ ਆਪਾਂ ਫਿਰ ਬੰਦ ਕਰਤੀ। ਤੇ ਹੁਣ ਉਹ ਹੁਣ ਉਹ ਮਿੱਤਰੋ ਉਹਦੇ 'ਚ ਵੀ ਲੰਘਦੀ ਹੈਗੀ ਲਾਈਟ ਦੇ ਵਿੱਚ ਦੀ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਜਿਹੜੇ ਵੀ ਭਰਾ ਨਾ ਕੈਮਰਾ ਫਿਟ ਕਰਵਾਉਂਦੇ ਨੇਗੇ, ਤਾਂ ਉਹ ਸਾਰੇ ਜਾਣੇ ਵੀਰ ਬਣੇ ਸਾਰਿਆਂ ਨੂੰ ਐਂ ਕਹਿ ਦਿਆ ਕਰੋ ਕਿ ਵੀਰੇ ਲਾਈਟ ਵਾਲੇ ਰਬੜ ਦੇ ਅੰਦਰ ਦੀ ਕੱਢ ਦੇ, ਕਿਉਂਕਿ ਯਾਰ ਇੱਥੋਂ ਦੀ ਦਿਖਦੀ ਜੀ ਬੁਰੀ ਲੱਗਦੀ ਹੁੰਦੀ ਆ ਤਾਰ। ਨਾਲੇ ਕਿਉਂਕਿ ਇੱਥੋਂ ਵੀ ਰਬੜ ਦੇ ਵਿੱਚ ਦੀ ਵੀ ਲੰਘਣੀ ਆ, ਜਿਹੜਾ ਗੋਲਾ ਪਾਉਣੇ ਹੁੰਦੇ ਆਪਾਂ, ਇਹ ਗੋਲੇ ਦੇ ਵਿੱਚ ਦੀ ਇੱਥੋਂ ਦੀ ਲੰਘਣੀ ਆ, ਉੱਥੋਂ ਦੀ ਵੀ ਲਾਈਟ ਵਾਲੀ ਰਬੜ ਦੇ ਵਿੱਚ ਦੀ ਵੀ ਲੰਘਣੀ ਆ। ਉਹਨਾਂ ਕਿਹਾ ਬਈ ਉੱਥੇ ਦੀ ਕੱਢ ਦੇ ਭਰਾ ਬਣਿਆ, ਨਾਲੇ ਤਾਂ ਉਹ ਬੁਰੀ ਨਹੀਂ ਲੱਗਦੀ। ਤੇ ਹੁਣ ਆਪਾਂ ਮਿੱਤਰੋ ਲਾਈਟ ਦਾ ਪ੍ਰਬੰਧ ਕਰ ਲਿਆ ਆਪਣਾ ਖਾਸ ਸਟੂਡੀਓ ਦੇ ਵਿੱਚ। ਤੇ ਹੁਣ ਆਪਾਂ ਬੁਰਸ਼ ਮਾਰ ਕੇ ਗਰਦਾ ਕੱਢ ਦਈਏ ਸਾਰਾ ਇਹ, ਕਿਉਂਕਿ ਮਿੱਤਰੋ ਲੇਟ ਬਹੁਤ ਹੋ ਗਿਆ। ਦੇਖੋ ਤੁਸੀਂ ਮੌਸਮ ਹਨੇਰਾ ਹੋ ਚੁੱਕਿਆ ਗਾ ਤੇ ਬਾਬਾ ਚੱਲਦਾ ਅੰਦਰ। ਹੁਣ ਆਪਾਂ ਕੱਢ ਦਈਏ ਦਮਾ ਦਮ ਵਿੱਚੋਂ ਰੇਤਾ ਤੇ ਫੇਰ ਕਰਦੇ ਆ ਮਿੱਤਰੋ ਅੱਗੇ ਕੰਮ। ਤੇ ਆਹ ਮਿੱਤਰੋ ਆਪਾਂ ਚੱਕ ਕੇ ਵਿੱਚ ਸਿੱਟ ਕੇ ਗੱਡੀ ਅੰਦਰ ਕਰ ਦਈਏ। ਤੇ ਬਾਕੀ ਮਿੱਤਰੋ ਮੈਨੂੰ ਜਿੱਥੋਂ ਤੱਕ ਲੱਗ ਰਿਹਾ ਅੱਜ ਸਮੈਲ ਬਹੁਤ ਘਟੀ ਆ ਗੱਡੀ ਦੇ ਵਿੱਚ, ਬਹੁਤ ਜ਼ਿਆਦਾ ਬਹੁਤ ਫਰਕ ਪਿਆ ਗਾ ਇਹ ਚੀਜ਼ ਦਾ। ਤੇ ਚਲੋ ਕੋਈ ਨਹੀਂ, ਹੁਣ ਦੇਖਦੇ ਆ ਮਿੱਤਰੋ ਅੱਗੇ। ਤੇ ਹੁਣ ਆਪਾਂ ਕਿਹੜਾ ਕੂੜਾ ਕੱਢ ਦਈਏ, ਜਿਹੜਾ ਆਪਣਾ ਮੇਨ ਕੰਮ ਆ। ਉਹ ਵੀ ਮਿੱਤਰੋ ਕਰਤਾ ਸਾਫ ਸਾਰਾ, ਦੇਖੋ ਆ ਗਿਆ ਸਾਫ ਸੁਥਰਾ ਸਾਰਾ। ਆਹ ਦੇਖੋ ਮਿੱਤਰੋ ਫਰਕ ਤੁਹਾਨੂੰ ਦਿਖਾਵਾਂ ਮੈਂ। ਆਹ ਵਾਲੇ ਜਿਸ ਨੂੰ ਪਤਾ ਲੱਗਦਾ ਕੁਛ, ਆਹ ਵਾਲਾ ਹੈਗਾ ਕੁਆਟਰ ਪੈਨਲ ਪੇਂਟ ਪੇਂਟ ਹੋਇਆ ਵਾ। ਨਾਲੇ ਆਹ ਚੀਜ਼ਾਂ ਚੈੱਕ ਕਰੋ, ਐਂ ਡੀਪਲੀ ਜਾ ਕੇ ਪਤਾ ਲੱਗਦਾ ਹੁੰਦਾ ਸਾਰੀ ਚੀਜ਼ ਦਾ। ਤੇ ਆਹ ਹੈਗਾ ਪੇਂਟ ਹੋਇਆ ਵਾ ਕੁਆਟਰ ਪੈਨਲ, ਜੇ ਕਿਸੇ ਵੀ ਭਰਾ ਨੇ ਕਰਨਾ ਹੁੰਦਾ। ਨਾਲੇ ਆਹ ਦੇਖੋ, ਤੇ ਇਹ ਆਹ ਹੈਗਾ ਮਿੱਤਰੋ ਓਰੀਜਨਲ, ਕਿੰਨਾ ਡਿਫਰੈਂਸ ਇਹਦੇ ਵਿੱਚ, ਕੁਛ ਮਰਜ਼ੀ ਚੈੱਕ ਕਰ ਲਓ ਇਹਦਾ ਓਰੀਜਨਲ ਦਾ। ਤੇ ਆਹ ਫਰਕ ਹੁੰਦਾ ਮਿੱਤਰੋ। ਆਪਾਂ ਤਾਂ ਮਿੱਤਰੋ ਤਾਂ ਕਰੀ ਜਾਂਦੇ ਇਹ ਗੱਡੀ ਦੇ ਬਾਹਲਾ ਦਿਖਾਈ ਜਾਂਦਾ ਮੈਂ ਤੁਹਾਨੂੰ, ਕਿਉਂਕਿ ਆਪਾਂ ਨੂੰ ਮਿੱਤਰੋ ਇਹ ਗੱਡੀ ਕੋਈ ਖਾਸ ਉਹ ਹੈ ਨਹੀਂਗਾ ਵੀ ਕੱਲ੍ਹ ਨੂੰ ਜਿਹੜੇ ਵੱਡੇ ਬੰਦੇ ਨੇ ਵੀ ਵੱਡੀਆਂ ਗੱਡੀਆਂ ਗੁੱਡੀਆਂ ਹੁੰਦੀਆਂ ਨੇ ਜਿਨ੍ਹਾਂ ਕੋਲ ਭਰਾਵਾਂ ਕੋਲ, ਉਹ ਜ਼ਰੂਰ ਵਿਚਾਰ ਰੱਖਿਆ ਕਰੋ ਇਹਨਾਂ ਚੀਜ਼ਾਂ ਤੋਂ, ਉਹ ਨਾ ਪਾਇਆ ਕਰੋ ਸੋਸ਼ਲ ਮੀਡੀਆ 'ਤੇ, ਕਿਉਂਕਿ ਇਹ ਕੱਲ੍ਹ ਨੂੰ ਜਦੋਂ ਆਪਾਂ ਵੇਚਦੇ ਹਾਂ, ਚਲੋ ਜਿਨ੍ਹਾਂ ਕੋਲ ਤਾਂ ਯਾਰ ਪੈਸਾ ਹੈਗਾ ਉਹ ਤਾਂ ਪਾ ਵੀ ਦੇਵੇ, ਉਹਨਾਂ ਨੂੰ ਕਿਹੜਾ ਕੋਈ ਫਰਕ ਪੈਣਾ, ਉਹ ਦੋ ਲੱਖ ਘੱਟ ਵੇਚ ਦੂ ਗੱਡੀ, ਕੋਈ ਫਰਕ ਨਹੀਂ ਪੈਂਦਾ, ਉਹਨਾਂ ਕੋਲ ਵਾਧੂ ਨੇਗੇ। ਅਤੇ ਜਿਹੜੇ ਆਪਣੇ ਵਰਗੇ ਭਰਾ ਨੇ, ਕੋਈ ਮਸਾਂ ਲੈਂਦਾ ਹੁੰਦਾ ਵਿਚਾਰਾ ਚਾਰ ਪੈਸੇ ਜੋੜ ਕੇ, ਕੋਈ ਦੋ ਦੋ ਵੀਹ ਵੀਹ ਲੱਖ ਵਾਲੀਆਂ, ਕੋਈ ਦਸ ਦਸ ਲੱਖ ਵਾਲੀਆਂ ਗੱਡੀਆਂ ਮਸਾਂ ਲੈਂਦੇ ਨੇ ਭਰਾ ਨਵੀਆਂ। ਅਤੇ ਜਿਹੜੇ ਆਪਣੇ ਵਰਗੇ ਨੇਗੇ ਮਿਡਲ ਕਲਾਸ ਵਾਲੇ, ਉਹ ਭਰਾ ਨਾ ਹੀ ਪਾਇਆ ਕਰੋ YouTube 'ਤੇ ਤਾਂ ਬਹੁਤ ਚੰਗੀ ਗੱਲ ਆ। ਕਿਉਂਕਿ ਮਿੱਤਰੋ ਜਦੋਂ ਆਪਾਂ ਪਾਉਂਦੇ ਹਾਂ ਨਾ, ਤਾਂ ਸਾਰੀ ਗੱਡੀ ਦੀ ਜਿਹੜੀ ਮਤਲਬ ਕਿ ਪ੍ਰੋਪਰ ਉਹ ਹੁੰਦੀ ਆ ਨਾ ਪੇਂਟ ਪੂੰਟ ਹੋਣ ਦੀ, ਸਾਰਾ ਕੁਛ ਪਤਾ ਲੱਗ ਜਾਂਦਾ ਹੁੰਦਾ ਵੀ ਹਾਂ ਇਹ ਗੱਡੀ ਇੱਥੋਂ ਆਏ ਪੇਂਟ ਆਏ ਹੋਈ ਵੀ, ਫਲਾਨਾ ਹੋਇਆ ਵਾ, ਧਮਕਾ ਹੋਇਆ ਵਾ।
ਵੀ ਯਾਨੀ ਗੱਡੀ ਦੀ ਪ੍ਰਾਈਵੇਸੀ ਜਿਹੀ ਨਹੀਂ ਰਹਿੰਦੀ ਹੈਗੀ। ਤਾਂ ਕਰਕੇ ਭਰਾ ਬਣੇ ਜਿਨ੍ਹਾਂ ਨੇ ਨਵੀਆਂ ਲੈਤੀਆਂ ਹੁੰਦੀਆਂ ਨੇ, ਉਹ ਨਾ ਪਾਇਆ ਕਰੋ। ਆਪਾਂ ਨੂੰ ਤਾਂ ਚਲੋ ਪੁਰਾਣੀ, ਆਪਾਂ ਨੂੰ ਕੋਈ ਬਾਹਲਾ ਉਹ ਹੈ ਨਹੀਂ ਇਹਦਾ, ਕਿਉਂਕਿ ਨਾਲ ਹੀ ਮਿੱਤਰੋ ਆਪਾਂ ਇਹ ਵੇਚਣੀ ਵੀ ਹੈ ਕੱਲ੍ਹ ਨੂੰ ਕਿਸੇ ਟਾਈਮ ਵੀ ਹਾਂ ਵੀ ਵੇਚਣੀ ਆਪਾਂ ਨੂੰ, ਤਾਂ ਕਰਕੇ ਆਪਾਂ ਨਾ ਦਿਖਾਈਏ। ਵੇਚਣੀ ਆਪਾਂ ਹੈ ਨਹੀਂ, ਆਪਾਂ ਤੁਹਾਨੂੰ ਸਾਰਾ ਕੁਝ ਸਰੇਆਮ ਦਿਖਾਈ ਜਾਂਦੇ ਹਾਂ, ਕੋਈ ਚੱਕਰ ਨਹੀਂ ਆਪਾਂ ਨੂੰ। ਅਤੇ ਚਲੋ ਮਿੱਤਰੋ, ਆਹ ਦੇਖੋ ਸਾਰੀ ਡਿੱਗੀ ਸਾਫ਼ ਕਰਕੇ ਕਿੰਨਾ ਕੂੜਾ ਨਿਕਲਿਆ। ਇਹ ਜਿੰਨਾ ਮਰਜ਼ੀ ਸਾਫ਼ ਕਰ ਲਓ, ਇਹ ਚਾਰ ਦਿਨਾਂ 'ਚ ਫੇਰ ਉਨਾ ਹੀ ਹੋ ਜਾਂਦਾ ਹੁੰਦਾ, ਕਿਉਂਕਿ ਗੱਡੀ ਚੱਲਦੀ ਹੁੰਦੀ ਆ ਆਪਣੀ, ਤੁਹਾਨੂੰ ਪਤਾ ਹੀ ਹੈ ਪਿੰਡਾਂ ਵਾਲੀਆਂ ਗੱਡੀਆਂ ਧੂੜ ਮਿੱਟੀ ਵਾਲੇ ਰਾਹਾਂ 'ਤੇ ਚੱਲੀ ਜਾਂਦੀਆਂ ਨੇ, ਤਾਂ ਕਰਕੇ ਉਹਨਾਂ 'ਚ ਰੇਤਾ ਭਰ ਹੀ ਜਾਂਦਾ ਥੋੜ੍ਹੇ ਟਾਈਮ ਬਾਅਦ ਹੀ। ਅਤੇ ਚਲੋ ਹੁਣ ਕੱਢ ਦਈਏ ਮਿੱਤਰੋ, ਫਟਾਫਟ ਸਮਾਨ ਸਾਂਭ ਦਈਏ, ਦਿਨ ਹਨੇਰਾ ਹੋ ਗਿਆ। ਲਓ ਵੀ ਮਿੱਤਰੋ, ਹੁਣ ਬੈਠੇ ਹਾਂ ਕੰਮ ਕਾਰ ਨਿਬੇੜ ਕੇ ਸਾਰੇ ਗੱਡੀ ਦੇ। ਸਾਢੇ ਅੱਠ ਨੌ ਵੱਜ ਗਏ ਨੇ ਮਿੱਤਰੋ ਰਾਤ ਦੇ, ਅਤੇ ਹਜੇ ਰੋਟੀ ਰੂਟੀ ਖਾਣੀ ਆ। ਹੁਣ ਨਹਾ ਧੋ ਕੇ ਪਹਿਲਾਂ ਪਸੀਨਾ ਸੁਕਾ ਲਈ, ਪਸੀਨਾ ਹੈਗਾ, ਪਸੀਨਾ ਸੁਕਾ ਕੇ ਨਹਾ ਧੋ ਕੇ ਫੇਰ ਖਾਂਦੇ ਹਾਂ ਰੋਟੀ। ਅਤੇ ਬਾਕੀ ਮਿੱਤਰੋ ਵੱਧ ਤੋਂ ਵੱਧ ਪਿਆਰ ਅਤੇ ਸਪੋਰਟ ਬਣਾ ਕੇ ਰੱਖੋ। ਹਜੇ ਮਿੱਤਰੋ ਆਪਾਂ ਨੂੰ ਇੱਕ ਦੋ ਕੁ ਦਿਨ ਇੱਦਾਂ ਦੇ ਵਲੋਗ ਹੀ ਆਉਣੇ ਨੇ, ਇੰਟਰਸਟਿੰਗ ਤੁਹਾਨੂੰ ਬਣਾਉਣੇ ਪੈਣੇ ਨੇ, ਕਿਉਂਕਿ ਹਜੇ ਮਿੱਤਰੋ ਆਪਾਂ ਜਿਹੜੇ ਪਹਿਲਾਂ ਵਾਲੇ ਕੰਮ ਵਿਗੜੇ ਵੇ ਨੇ ਗੱਡੀ ਦੇ, ਉਹ ਕੰਮ ਸੈੱਟ ਕਰਨੇ ਨੇ। ਕਿਉਂਕਿ ਤੁਹਾਨੂੰ ਵੀ ਪਤਾ ਯਾਰ, ਜੇ ਗੱਡੀ 'ਚ ਬੈਠਣ ਸਾਰ ਫੀਲਿੰਗ ਹੀ ਨਹੀਂ ਘੈਂਟ ਆਊ, ਫਿਰ ਉਹ ਗੱਡੀ ਨਹੀਂ ਹੁੰਦੀ, ਫਿਰ ਉਹਦਾ ਸਵਾਦ ਕੋਈ ਨਹੀਂ ਹੈਗਾ। ਅਤੇ ਫੀਲਿੰਗ ਹੀ ਆਪਾਂ ਘੈਂਟ ਲਿਆਉਣ ਲਾਉਣੀ ਆ, ਉਹ ਉਨਾ ਟਾਈਮ ਨਹੀਂ ਆਉਂਦੀ ਜਿੰਨਾ ਟਾਈਮ ਉਹ ਚੂਹਾ ਨਹੀਂ ਵਿੱਚੋਂ ਨਿਕਲਦਾ। ਹੁਣ ਡਿੱਗੀ ਵਾਲੀ ਸਾਈਡ ਆਪਾਂ ਸਾਰੀ ਪੱਟ ਲਈ, ਆਪਾਂ ਕਨਫਰਮ ਆ, ਉਹ ਇੰਨਾ ਪੱਕਾ ਮੈਨੂੰ ਪਤਾ ਵੀ ਉਹ ਮਰਿਆ ਵਾ ਵਿੱਚ। ਜੇ ਜਿਉਂਦਾ ਹੋਵੇ ਤਾਂ ਉਹ ਅੱਜ ਆਪਾਂ ਪੂਰੀ ਧੁੱਪੇ ਲਾਈ ਰੱਖੀ ਆ, ਤਾਂ ਉਹ ਆਪਾਂ ਨੂੰ ਸਵੇਰ ਨੂੰ ਰਿਜ਼ਲਟ ਦਿਖਾ ਦੂਗਾ ਵੀ ਜੇ ਜਿਉਂਦਾ ਹੋਇਆ ਤਾਂ ਉਹ ਸਵੇਰ ਨੂੰ ਨਿਕਲ ਗਿਆ ਹੋਊਗਾ, ਕਿਉਂਕਿ ਆਪਾਂ ਅੱਜ ਸਾਰੀ ਦਿਹਾੜੀ ਪੂਰੀ ਸਿਖਰ ਦੁਪਹਿਰੇ ਗੱਡੀ ਧੁੱਪੇ ਖੜ੍ਹੀ ਰਹੀ ਆਪਣੀ, ਛਾਵੇਂ ਮੈਂ ਲਾਈ ਨਹੀਂ ਹੈਗੀ, ਅੱਜ ਸਾਰੀ ਦਿਹਾੜੀ ਧੁੱਪੇ ਟਾਕੀਆਂ ਖੋਲ੍ਹ ਕੇ ਲਾਈ ਰੱਖੀ ਆ, ਅਤੇ ਉਹ ਨਿਕਲ ਗਿਆ ਹੋਊਗਾ। ਜੇ ਸਵੇਰ ਨੂੰ ਮੁਸ਼ਕ ਰਿਹਾ, ਫਿਰ ਇਹਦਾ ਮਤਲਬ ਆਪਾਂ ਨੂੰ ਕਨਫਰਮ ਆ ਵੀ ਵਿੱਚ ਮਰੀ ਵੀ ਹੈ ਕੋਈ ਵੀ ਚੀਜ਼। ਉਹਦੇ ਲਈ ਫਿਰ ਆਪਾਂ ਨੂੰ ਕੱਲ੍ਹ ਤੋਂ ਮਿੱਤਰੋ ਮੂਹਰੋਂ ਫਰੰਟ ਸਾਰਾ ਪੱਟਣਾ ਪੈਣਾ ਗਾ, ਅਤੇ ਸਟੀਅਰਿੰਗ ਸਟੂਰਿੰਗ ਲਾਹ ਕੇ ਡੈਸ਼ਬੋਰਡ ਵਗੈਰਾ ਪੱਟ ਕੇ ਵਿੱਚੋਂ ਕੱਢਣਾ ਪੈਣਾ ਜੋ ਵੀ ਕੁਛ ਹੋਇਆ ਉਹਦੇ ਵਿੱਚ। ਤਾਂ ਕਰਕੇ ਮਿੱਤਰੋ ਇਹ ਇੱਕ ਦੋ ਦਿਨ ਇੱਦਾਂ ਦੇ ਵਲੋਗ ਹੀ ਆਉਣੇ ਨੇ। ਅਤੇ ਨਾਲੇ ਵੀ ਜਿਹੜੇ ਭਰਾ ਮੈਨੂੰ ਪਿੱਛੇ ਕਮੈਂਟ ਕਰਦੇ ਬਈ ਇਹਦਾ ਏ ਸੀ ਊ ਸੀ ਦਾ ਸਾਰਾ ਸਿਸਟਮ ਦੱਸੋ ਸਾਨੂੰ ਵੀ ਫਿਲਟਰ ਫੁਲਟਰ ਇਹਦੇ, ਮੈਂ ਜਿੱਥੋਂ ਤੱਕ ਸੁਣਿਆ ਵੀਰੇ ਇਹਦੇ ਫਿਲਟਰ ਨਹੀਂ ਹੁੰਦਾ। ਮੈਂ ਕਈ ਭਰਾ ਤੋਂ ਸੁਣਿਆ, ਆਪਣੇ ਮਿੱਤਰ ਤੋਂ, ਉਹ ਕਹਿੰਦਾ ਫਿਲਟਰ ਨਹੀਂ ਹੁੰਦਾ ਇਹਦੇ, ਇਹਦੇ ਕਹਿੰਦਾ ਡਾਇਰੈਕਟ ਹੀ ਹੁੰਦਾ। ਬਾਕੀ ਜੋ ਤੁਹਾਨੂੰ ਪਤਾ ਹੋਇਆ ਤਾਂ ਤੁਸੀਂ ਕਮੈਂਟ ਜ਼ਰੂਰ ਕਰਿਓ ਵੀ ਹੁੰਦਾ ਜਾਂ ਨਾ ਹੁੰਦਾ। ਅਤੇ ਚਲੋ ਫਿਰ ਮਿੱਤਰੋ, ਅੱਜ ਦੇ ਵਲੋਗ ਦਾ ਫਿਰ ਆਪਾਂ ਇਹਨਾਂ ਚੀਜ਼ਾਂ ਦੇ ਨਾਲ ਇੱਥੇ ਹੀ ਐਂਡ ਕਰਦੇ ਹਾਂ। ਜੇ ਵਲੋਗ ਵਧੀਆ ਲੱਗਿਆ ਤਾਂ ਦੱਬ ਕੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ ਵੀਡੀਓ ਦੇ ਉੱਤੇ, ਤੇ ਵਾਚ ਫੁੱਲ ਕਰਿਓ ਮਿੱਤਰੋ, ਤਾਂ ਕਿ ਤੁਹਾਨੂੰ ਸਾਰੀ ਵੀਡੀਓ ਡਿਟੇਲ ਨਾਲ ਪਤਾ ਲੱਗੇ ਸਾਰੀ। ਤੇ ਮਿਲਦੇ ਆ ਕਿਸੇ ਨੈਕਸਟ ਵੀਡੀਓ 'ਚ।